ਦੋਸਤੋ, ਅੱਜ ਤੁਹਾਨੂੰ ਜ਼ਿੰਦਗੀ ਦੀ ਇੱਕ ਇਹੋ ਜਿਹੀ story ਦੱਸਣ ਲੱਗਿਆ ਵੀ ਜੇ ਉਹ story ਨੂੰ ਤੁਸੀਂ ਜ਼ਿੰਦਗੀ 'ਚ ਲੈ ਕੇ ਆਉਂਗੇ, ਮੈਨੂੰ ਨਹੀਂ ਲੱਗਦਾ ਕਿਤੇ ਤੁਹਾਡੇ ਨਾਲ ਧੋਖਾ ਹੋ ਸਕਦਾ, ਕਿਤੇ ਤੁਹਾਡੇ ਨਾਲ ਕੋਈ ਫਰੇਬ ਹੋ ਸਕਦਾ ਜਾਂ ਤੁਸੀਂ ਕਿਸੇ ਪਾਸਿਓਂ ਠੱਗੇ ਜਾਓਗੇ। ਤਾਂ ਇਹ ਜਿਹੜੀ ਕਹਾਣੀ ਹੈ, ਬੜੀ ਸਿੰਪਲ ਜਿਹੀ ਕਹਾਣੀ ਹੈ, ਪਰ ਇਹ ਕਹਾਣੀ ਜਿਹੜੀ ਹੈਗੀ ਹੈ ਸਾਡੀ ਜ਼ਿੰਦਗੀ ਦਾ ਸਾਰ ਵੀ ਹੋ ਸਕਦੀ ਹੈ। ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਸੀਂ ਆਪਣਿਆਂ ਦਾ ਬਚਾਓ, ਆਪਣਾ ਬਚਾਓ, ਆਪਣੇ ਬੱਚਿਆਂ ਦਾ ਬਚਾਓ ਕਿਵੇਂ ਕਰਨਾ ਇਹ ਸਿੱਖ ਸਕਦੇ ਹੋ। ਤਾਂ ਇਹ ਕਹਾਣੀ ਕਿਵੇਂ ਹੈ, ਚਲੋ ਸ਼ੁਰੂ ਕਰਦੇ ਹਾਂ, ਜ਼ਿਆਦਾ ਸਮਾਂ ਨਹੀਂ ਲੈਂਦੇ। ਤਾਂ ਬੜੇ ਪੁਰਾਣੇ ਟਾਈਮ ਦੀ ਗੱਲ ਹੈ, ਇੱਕ ਘੁਮਾਰ ਨੇ ਗਧਾ ਰੱਖਿਆ ਹੁੰਦਾ। ਗਧਾ ਜਦੋਂ ਬੁੱਢਾ ਹੋ ਜਾਂਦਾ ਤਾਂ ਉਹ ਗਧੇ ਨੂੰ ਜੰਗਲ ਦੇ ਵਿੱਚ ਛੱਡ ਆਉਂਦਾ। ਗਧੇ ਦੀ ਆਦਤ ਤਾਂ ਹੈਗੀ ਹੈ ਸਮਾਨ ਢੋਣ ਦੀ। ਹੁਣ ਜੰਗਲ 'ਚ ਚਲੇ ਗਿਆ, ਕੰਮ ਉਹਨੂੰ ਕੋਈ ਹੈ ਨਹੀਂ। ਸਾਰੇ ਜਾਨਵਰ ਵੀ ਉਹਨੂੰ ਬੜੇ ਬੁਰੇ ਤਰੀਕੇ ਨਾਲ ਦੇਖਦੇ ਨੇ ਵੀ ਇਹ ਤਾਂ ਬਜ਼ੁਰਗ ਜਿਹਾ ਗਧਾ ਹੈ, ਨਾ ਕਿਸੇ ਕੰਮ ਦਾ ਨਾ ਕਾਰ ਦਾ ਏ, ਇਹਦਾ ਮਾਲਕ ਇਹਨੂੰ ਜੰਗਲ 'ਚ ਛੱਡ ਗਿਆ, ਹੁਣ ਇਹ ਜੰਗਲ 'ਤੇ ਵੀ ਬੋਝ ਹੈ, ਇਹਨੇ ਕੁਝ ਕਰਨਾ ਤਾਂ ਹੈ ਨਹੀਂ। ਚਲੋ ਖੈਰ, ਇੱਦਾਂ ਹੀ ਦਿਨ ਬੀਤਦੇ ਜਾਂਦੇ ਆ। ਇੱਕ ਬਹੁਤ ਹੀ ਜ਼ਿਆਦਾ ਚਲਾਕ ਕਿਸਮ ਦਾ ਜਾਨਵਰ ਹੈ ਜਿਹਨੂੰ ਲੂੰਬੜੀ ਕਿਹਾ ਜਾਂਦਾ। ਤਾਂ ਉਹ ਲੂੰਬੜੀ ਉਹ ਗਧੇ ਦੇ ਨਾਲ ਦੋਸਤੀ ਕਰ ਲੈਂਦੀ ਹੈ। ਹੁਣ ਦੇਖੋ, ਹਰ ਇੱਕ ਦੋਸਤੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਕੋਈ ਨਾ ਕੋਈ ਮੋਟਿਵ ਜ਼ਰੂਰ ਛਿਪਿਆ ਹੁੰਦਾ, ਪਰੰਤੂ ਸਾਨੂੰ ਪਤਾ ਨਹੀਂ ਹੁੰਦਾ। ਕਿਉਂ? ਕੁਛ ਲੋਕ ਹੁੰਦੇ ਆ ਉਹ ਦਿਲ ਦੇ ਬੜੇ ਸਾਫ਼ ਹੁੰਦੇ ਆ, ਉਹਨਾਂ ਨੂੰ ਸਾਰੇ ਆਪਣੇ ਵਰਗੇ ਹੀ ਲੱਗਦੇ ਨੇ। ਤਾਂ ਗਧੇ ਨੂੰ ਬੜਾ ਵਧੀਆ ਲੱਗਦਾ ਕਿ ਜੰਗਲ 'ਚ ਮੇਰੇ ਨਾਲ ਤਾਂ ਚੱਜ ਨਾਲ ਕੋਈ ਗੱਲ ਕਰਦਾ ਨਹੀਂ, ਚੱਲ ਇੱਕ ਦੋਸਤ ਮਿਲਿਆ, ਇਹਦੇ ਨਾਲ ਦੋਸਤੀ ਕਰ ਲਓ, ਆਪਣਾ ਜਿਹੜਾ ਬਾਕੀ ਜੀਵਨ ਆ ਉਹ ਆਰਾਮ ਨਾਲ ਕੱਟ ਜਾਊਗਾ। ਤਾਂ ਜਿਹੜੀ ਲੂੰਬੜੀ ਹੁੰਦੀ ਹੈ ਬੜੀ ਸ਼ਾਤਰ ਹੁੰਦੀ ਹੈ, ਥੋੜ੍ਹੇ ਜਿਹੇ ਨੂੰ ਕਿਤੇ ਨਾ ਖੇਡਦੀ ਹੈ, ਕੁੱਦਦੀ ਹੈ, ਉਹਨੂੰ ਚੀਜ਼ਾਂ ਲਿਆ ਕੇ ਖਿਲਾਉਂਦੀ ਹੈ, ਉਹ ਵੀ ਖੁਸ਼, ਉਹ ਵੀ ਖੁਸ਼, ਬਹੁਤ ਹੀ ਵਧੀਆ ਖੁਸ਼ੀ ਖੁਸ਼ੀ ਦੇ ਨਾਲ ਥੋੜ੍ਹਾ ਜਿਹਾ ਸਮਾਂ ਨਿਕਲਦਾ। ਆਖਿਰ ਨੂੰ ਜਿਹੜਾ ਇੱਕ ਚਲਾਕ ਬੰਦਾ ਹੁੰਦਾ ਉਹਨੇ ਆਪਣੀ ਖੇਡ ਤਾਂ ਦਿਖਾਣੀ ਹੁੰਦੀ ਹੈ, ਆਪਣੀ ਖੇਡ ਖੇਡਣੀ ਹੁੰਦੀ ਹੈ, ਆਪਣਾ ਮੋਟਿਵ ਉਹਨੇ ਪੂਰਾ ਕਰਨਾ ਹੀ ਹੁੰਦਾ। ਤਾਂ ਲੂੰਬੜੀ ਦਾ ਅਸਲ ਮੋਟਿਵ ਹੁੰਦਾ ਹੈ ਉਸ ਜੰਗਲ ਦਾ ਜਿਹੜਾ ਰਾਜਾ ਹੁੰਦਾ ਏ ਸ਼ੇਰ, ਉਹਦੀ ਨਜ਼ਰ 'ਚ ਵਧੀਆ ਹੋਣਾ, ਉਹਦੇ ਨਾਲ ਦੋਸਤੀ ਕਰਨਾ, ਤਾਂ ਕਿ ਜੰਗਲ ਦੇ ਵਿੱਚ ਸ਼ੇਰ ਦੇ ਨਾਲ ਨਾਲ ਉਹਦਾ ਵੀ ਰਾਜ ਹੋ ਜਾਵੇ, ਕਿਉਂਕਿ ਉਹ ਇੱਕ ਸ਼ੇਰ ਦੀ ਦੋਸਤ ਹੈ। ਫਿਰ ਕੀ ਹੁੰਦਾ ਏ, ਉਹ ਲੂੰਬੜੀ ਇੱਕ ਦਿਨ ਸ਼ੇਰ ਕੋਲ ਜਾਂਦੀ ਹੈ, ਸ਼ੇਰ ਦੀ ਖੁਸ਼ਾਮਦ ਕਰਦੀ ਹੈ। ਸ਼ੇਰ ਪੁੱਛਦਾ, ਹਾਂ ਭਾਈ ਦੱਸ ਕੀ ਗੱਲ ਹੈ? ਕਹਿੰਦੀ, ਸ਼ੇਰ ਰਾਜਾ, ਸ਼ੇਰ ਰਾਜਾ, ਜੇ ਮੈਂ ਤੁਹਾਡੇ ਲਈ ਇੱਕ ਬਹੁਤ ਵਧੀਆ ਸ਼ਿਕਾਰ ਲੈ ਕੇ ਆਵਾਂ ਤਾਂ ਕੀ ਤੁਸੀਂ ਮੇਰੇ ਨਾਲ ਦੋਸਤੀ ਕਰੋਗੇ? ਸ਼ੇਰ ਬੜਾ ਹੈਰਾਨ ਹੁੰਦਾ ਵੀ ਵਾਹ ਕਿਆ ਬਾਤ ਹੈ, ਲੂੰਬੜੀ ਬੜੇ ਪਿਆਰ ਨਾਲ ਗੱਲ ਸ਼ਿਕਾਰ ਲੈ ਕੇ ਆਉਣ ਦੀ ਗੱਲ ਕਰ ਰਹੀ, ਜਿਹੜੀ ਆਪ ਛੋਟੀ ਜਿਹੀ ਸ਼ਿਕਾਰ ਕਿਵੇਂ ਲੈ ਕੇ ਆਊ? ਖੈਰ, ਸ਼ੇਰ ਵੀ ਬੜਾ ਕਹਿੰਦਾ, ਚੱਲ ਕੋਈ ਨਾ ਕੋਈ ਗੱਲ ਨਹੀਂ, ਤੂੰ ਸ਼ਿਕਾਰ ਲੈ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਵੀ ਚੱਲ ਆਪਾਂ ਦੇਖਾਂਗੇ ਫਿਰ ਜੋ ਵੀ ਹੋਊਗਾ, ਠੀਕ ਹੈ। ਤੇ ਕੀ ਹੁੰਦਾ, ਉਹ ਗਧੇ ਕੋਲ ਜਾਂਦੀ ਹੈ, ਬਹੁਤ ਹੀ ਵਧੀਆ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ ਤੇ ਗਧੇ ਨੂੰ ਕਹਿੰਦੀ ਹੈ ਕਿ ਜੰਗਲ ਦੇ ਮਹਾਰਾਜ ਜਿਹੜੇ ਸ਼ੇਰ ਨੇ ਉਹ ਹੁਣ ਬਜ਼ੁਰਗ ਹੋ ਗਏ, ਕਹਿੰਦੇ ਮੈਨੂੰ ਇੱਕ ਅਜਿਹਾ ਬੰਦਾ ਚਾਹੀਦਾ ਹੈ ਗੱਦੀ ਵਾਸਤੇ ਜਿਹਨੂੰ ਥੋੜ੍ਹੀ ਸਮਝ ਹੋਵੇ, ਜਿਹੜਾ ਦੁਨੀਆ 'ਚ ਵਿਚਰਿਆ ਹੋਵੇ। ਤਾਂ ਮੇਰੇ ਕੋਲ ਤਾਂ ਸ਼ੇਰ ਮਹਾਰਾਜ ਨੂੰ ਮੈਂ ਇਹ ਸੁਜੈਸਟ ਕੀਤਾ ਕਿ ਮੇਰਾ ਇੱਕ ਫਰੈਂਡ ਹੈ, ਮੇਰਾ ਇੱਕ ਮਿੱਤਰ ਹੈ ਜਿਹੜਾ ਦੁਨੀਆ 'ਚ ਵਿਚਰਿਆ, ਜਿਹਨੇ ਦੁਨੀਆ 'ਚ ਕੰਮ ਕੀਤਾ, ਉਹਨੂੰ ਸਾਰੀ ਸਮਝ ਹੈ, ਆਪਾਂ ਕਿਉਂ ਨਾ ਜੰਗਲ ਦਾ ਰਾਜਾ ਉਹਨੂੰ ਬਣਾ ਦਈਏ। ਉਹਨੂੰ ਬੜੇ ਬੜੇ ਮਤਲਬ ਖੁਆਬ ਦਿਖਾਉਂਦੀ ਹੈ ਤੇ ਉਹ ਗਧਾ ਰਾਜੀ ਹੋ ਜਾਂਦਾ ਹੈ ਲੂੰਬੜੀ ਦੇ ਗੱਲਾਂ 'ਚ ਆ ਕੇ ਵੀ ਸ਼ੇਰ ਲੱਗਦਾ ਉਹਨੂੰ ਸੱਚਮੁੱਚ ਦੇ ਵਿੱਚ ਹੀ ਜੰਗਲ ਦਾ ਰਾਜਾ ਬਣਾ ਦੋ। ਲੂੰਬੜੀ ਗਧੇ ਨੂੰ ਲੈ ਕੇ ਸ਼ੇਰ ਕੋਲ ਚਲੇ ਜਾਂਦੀ ਹੈ। ਸ਼ੇਰ ਹੈਰਾਨ ਮੰਨ ਜਾਂਦਾ ਹੈ ਕਿ ਹਾਂ, ਮੇਰੇ ਲਈ ਇਹ ਇੱਕ ਕਿੱਡਾ ਵੱਡਾ ਸ਼ਿਕਾਰ ਲੈ ਕੇ ਆਈ ਹੈ। ਚਲੋ ਖੈਰ, ਉਹਨੇ ਤਾਂ ਆਪਣਾ ਢਿੱਡ ਏ ਭਰਨਾ, ਰਾਈਟ? ਤੇ ਉਹ ਕਹਿੰਦਾ ਚਲੋ ਠੀਕ ਹੈ ਵੀ ਮੈਂ ਹੁਣ ਇਹਦੇ ਨਾਲ ਆਪਣੀ ਜਿਹੜੀ ਗੱਲ ਕਰਨੀ ਹੈ ਮੈਂ ਕਰਦਾ, ਤੂੰ ਆਪਣਾ ਇੱਥੋਂ ਚਲੀ ਜਾ। ਤੇ ਸ਼ੇਰ ਗਧੇ ਦੇ ਮਾੜਾ ਜਿਹਾ ਨੇੜੇ ਆਉਂਦਾ ਤੇ ਉਹ 'ਤੇ ਅਟੈਕ ਕਰ ਦਿੰਦਾ। ਜਦੋਂ ਸ਼ੇਰ ਉਹ 'ਤੇ ਅਟੈਕ ਕਰਦਾ, ਉਹਦੇ ਜਿਹੜੇ ਕੰਨ ਨੇ ਉਹ ਖਾ ਜਾਂਦਾ। ਕੰਨ ਖਾਧੇ ਗਏ, ਗਧਾ ਵਿਚਾਰਾ ਲਹੂ ਲੁਹਾਨ ਕੰਨਾਂ ਤੋਂ ਭੱਜਿਆ ਜਾਂਦਾ, ਜਾ ਜਾ ਕੇ, ਜਾ ਜਾ ਕੇ ਇੱਕ ਪਾਣੀ ਦਾ, ਜਿੱਥੇ ਨਦੀ ਵਗਦੀ ਹੁੰਦੀ ਹੈ, ਉੱਥੇ ਜਾ ਕੇ ਪਾਣੀ ਪੀਂਦਾ। ਫੇਰ ਕੀ ਹੁੰਦਾ, ਉਹ ਜਿਹੜਾ ਗਧਾ ਏ ਉਹਨੂੰ ਲੂੰਬੜੀ ਫੇਰ ਦੇਖ ਲੈਂਦੀ ਹੈ। ਉਹ ਕਹਿੰਦੀ, ਗਧੇ ਵੀਰ, ਗਧੇ ਵੀਰ, ਕੀ ਹੋ ਗਿਆ? ਤੂੰ ਤਾਂ ਉੱਥੇ ਰਾਜਾ ਬਣਨ ਗਿਆ ਸੀ ਤੇ ਤੂੰ ਇੱਥੇ ਆ ਕੇ ਪਾਣੀ ਪੀਂਦਾ ਪਿਆ। ਉਹ ਕਹਿੰਦਾ, ਲੈ ਭੈਣੇ, ਐਡੀ ਸ਼ੇਰ ਨੇ ਕੀ ਕਹਿੰਦੇ ਆ ਡੱਕ ਲਿਆ ਸੀ, ਮੈਨੂੰ ਤਾਂ ਮਾਰਨ ਲੱਗਾ ਸੀ, ਆਹ ਦੇਖ ਮੇਰੇ ਕੰਨ ਖਾ ਗਿਆ। ਉਹ ਕਹਿੰਦੀ, ਭਰਾਵਾ, ਸ਼ੇਰ ਨੇ ਤੇਰੇ ਕੰਨ ਖਾਧੇ ਨਹੀਂ, ਇਹ ਕੰਨਾਂ ਨੂੰ ਕੱਟਿਆ, ਇਹਨਾਂ ਨੂੰ ਤਾਂ ਕੱਟਿਆ ਤਾਂ ਕਿ ਤੇਰੇ ਸਿਰ ਉੱਤੇ ਜਿਹੜਾ ਤਾਜ ਸਜੇ, ਇਹ ਕੰਨ ਤੇਰੇ ਬਾਹਰੋਂ ਨਾ ਦਿਖਣ, ਇਸ ਕਰਕੇ ਉਹਨੇ ਤੇਰੇ ਕੰਨਾਂ ਨੂੰ ਕੱਟਤਾ। ਦੋ ਚਾਰ ਹੋਰ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਹੈ ਤੇ ਗਧੇ ਨੂੰ ਉਹ ਦੁਬਾਰਾ ਸ਼ੇਰ ਕੋਲ ਜਾਣ ਲਈ ਰਾਜ਼ੀ ਕਰ ਲੈਂਦੀ ਹੈ। ਸ਼ੇਰ ਕੋਲ ਉਹ ਕੀ ਕਰਦੀ ਹੈ, ਲੈ ਜਾਂਦੀ ਹੈ ਗਧੇ ਨੂੰ। ਗਧੇ ਨੂੰ ਲਿਜਾ ਕੇ ਉਹ ਸ਼ੇਰ ਕੋਲ ਦਿੰਦੀ ਹੈ, ਕਹਿੰਦੀ, ਸ਼ੇਰ ਮਹਾਰਾਜ, ਤੁਸੀਂ ਤਾਂ ਡਰਾਈ ਦਿੱਤਾ ਸੀਗਾ ਇਹਨੂੰ, ਮੈਂ ਦੇਖੋ ਇਹਨੂੰ ਫੇਰ ਲੈ ਆਈ। ਸ਼ੇਰ ਬੜਾ ਹੈਰਾਨ ਬਈ ਇੰਨਾ ਚਲਾਕ ਪ੍ਰਾਣੀ ਮੈਂ ਹੀ ਨਹੀਂ ਦੇਖਿਆ ਅੱਜ ਤੱਕ, ਜਿਹੜਾ ਇੱਕ ਸ਼ਿਕਾਰ ਮੇਰੇ ਕੋਲ ਲੰਘ ਜਾਵੇ ਮੁੜ ਕੇ ਮੇਰੀ ਅੱਖਾਂ ਦੇ ਸਾਹਮਣੇ ਵੀ ਨਹੀਂ ਆਉਂਦਾ, ਇਹ ਉਹਨੂੰ ਦੁਬਾਰਾ ਲੈ ਕੇ ਖੜਾ ਰਹੀ ਹੈ। ਖੈਰ ਚਲੋ, ਕਹਿੰਦਾ ਚੱਲ ਤੂੰ ਐਂ ਕਰ, ਚੱਲ ਮੈਂ ਫੇਰ ਇਹਦੇ ਨਾਲ ਗੱਲ ਕਰਦਾ। ਚਲੋ ਜੀ, ਫੇਰ ਸ਼ੇਰ ਦੀ ਵਾਰੀ ਆਉਂਦੀ ਹੈ, ਲੂੰਬੜੀ ਚਲੇ ਜਾਂਦੀ ਹੈ। ਸ਼ੇਰ ਭਾਈ ਇਸ ਵਾਰ ਤਾਂ ਪੂਰੇ ਆਣ ਦੇ ਜੋਸ਼ ਦੇ ਨਾਲ ਗਧੇ ਤੇ ਅਟੈਕ ਕਰਤਾ। ਗਧਾ ਭੱਜ ਲੈਂਦਾ, ਹੋਰ ਤੇਜ਼, ਹੋਰ ਤੇਜ਼ ਭੱਜਦਾ, ਭੱਜਦਿਆਂ ਭੱਜਦਿਆਂ ਸ਼ੇਰ ਜਦੋਂ ਜੰਪ ਮਾਰ ਕੇ ਉਹਦੀ ਪੂੰਛ ਉਹਦੇ ਮੂੰਹ 'ਚ ਆ ਜਾਂਦੀ ਹੈ ਤੇ ਉਹ ਗਧਾ ਭੱਜ ਜਾਂਦਾ ਬਿਨਾਂ ਕੰਨਾਂ ਤੋਂ, ਬਿਨਾਂ ਪੂੰਛ ਤੋਂ। ਗਧਾ ਲਹੂ ਲੁਹਾਨ ਸਿੱਧਾ ਜਾ ਕੇ ਨਦੀ ਦੇ ਵਿੱਚ। ਲੂੰਬੜੀ ਫੇਰ ਉੱਥੇ, ਹਾਂ ਭਾਈ ਵੀਰੇ, ਕੀ ਹੋ ਗਿਆ? ਮੈਂ ਤਾਂ ਸੋਚਿਆ ਤੂੰ ਅੱਜ ਰਾਜਾ ਬਣ ਜਾਏਗਾ, ਮੇਰੀ ਵਾਹ ਵਾਹ ਹੋਣੀ ਹੈ ਵੀ ਮੈਂ ਰਾਜੇ ਦੀ ਦੋਸਤ ਹਾਂ ਤੇ ਹੁਣ ਜੰਗਲ 'ਚ ਆਪਣਾ ਰਾਜ ਹੋਣਾ ਹੈ, ਕੋਈ ਟੈਨਸ਼ਨ ਨਹੀਂ ਹੋਣੀ ਆਪਾਂ ਨੂੰ ਤਾਂ। ਉਹ ਕਹਿੰਦਾ, ਨਾ ਵੀ ਨਾ, ਮੈਂ ਤਾਂ ਨਹੀਂ ਜਾਂਦਾ ਹੁਣ, ਮੈਂ ਲੈ ਕੰਨਾਂ ਨੂੰ, ਕੰਨ ਤਾਂ ਮੇਰੇ ਹੈ ਨਹੀਂ, ਮੇਰੀ ਪੂੰਛ ਵੀ ਖਾ ਗਿਆ ਹੁਣ। ਹੁਣ ਤੂੰ ਦੱਸ ਮੈਂ ਕਿਹੜੇ ਮੂੰਹ ਦੇ ਨਾਲ ਸ਼ੇਰ ਕੋਲ ਜਾਵਾਂ? ਸ਼ੇਰ ਕੋਲ ਮੈਂ ਜਾ ਕੇ ਕਰੂੰ ਕਿਆ? ਉਹਨੇ ਤਾਂ ਪਹਿਲਾਂ ਹੀ ਮੈਨੂੰ ਮਾਰਨ ਵਾਲਾ ਕਰਤਾ, ਹੋਰ ਮੈਨੂੰ ਮਾਰ ਕੇ ਖਾ ਜੂ ਉਹ। ਉਹ ਕਹਿੰਦੀ, ਨਾ ਭਰਾਵਾ, ਤੂੰ ਗੱਲ ਸਮਝਦਾ ਨਹੀਂ ਹੈ, ਸਾਰੀ ਗੱਲ ਕੀ ਹੈ। ਪਹਿਲਾਂ ਉਹਨੇ ਤੇਰੇ ਕੰਨ ਕੱਟੇ, ਕੰਨ ਕੱਟਣ ਦੇ ਨਾਲ ਕੀ ਹੋਇਆ? ਜਿਹੜਾ ਤੇਰੇ ਸਿਰ ਦਾ ਤਾਜ ਹੈ, ਉਹ ਸਿਰ ਦਾ ਤਾਜ ਤੇਰੇ ਸਿਰ ਤੇ ਸਜਾਉਣਾ। ਉਹ ਤੇਰੀ ਪੂੰਛ ਕਿਉਂ ਕੱਟੀ ਉਹਨੇ? ਜਦ ਤੂੰ ਭਾਈ ਸਿੰਘਾਸਣ ਤੇ ਬੈਠੇਗਾ, ਪੂੰਛ ਤੇਰੀ ਕਿੱਥੇ ਜਾਊ?
ਪੂੰਛ ਤੋਂ ਬਿਨਾਂ ਹੀ ਬੈਠੇਗਾ ਨਾ, ਜੇ ਪੂੰਛ ਸਾਈਡ ਨੂੰ ਲਟਕੂਗੀ ਤਾਂ ਬੁਰੀ ਲੱਗੂਗੀ। ਚੱਲ ਉਹਨੇ ਇਸ ਕਰਕੇ ਤੇਰੇ ਹੁਣ ਕੰਨ ਵੀ ਕੱਟ ਤੇ ਤੇ ਤੇਰੀ ਉਹਨੇ ਪੂੰਛ ਵੀ ਕੱਟ ਤੀ। ਇਨ ਦਾ ਐਂਡ ਜਾ ਕੇ ਉਹ ਗਧੇ ਨੂੰ ਦੁਬਾਰਾ ਮਨਾ ਲੈਂਦੀ ਹੈ ਵੀ ਭਾਈ ਤੂੰ ਸ਼ੇਰ ਦੇ ਕੋਲ ਜਾ ਤੇ ਸ਼ੇਰ ਜਿਹੜਾ ਹੈਗਾ ਤੈਨੂੰ ਹੁਣ ਪੱਕਾ ਰਾਜਾ ਬਣਾਏ ਦਊ। ਤੇ ਉਹ ਦੁਬਾਰਾ ਉਹਨੂੰ ਗਧੇ ਨੂੰ ਸ਼ੇਰ ਕੋਲ ਲੈ ਜਾਂਦੀ ਹੈ ਰਾਜੀ ਕਰਕੇ। ਸ਼ੇਰ ਇੰਨਾ ਪਰੇਸ਼ਾਨ ਹੁੰਦਾ, ਇੰਨਾ ਹੈਰਾਨ ਹੁੰਦਾ ਵੀ ਇੱਕ ਜਾਨਵਰ ਮੇਰੇ ਕੋਲ ਨੂੰ ਲੰਘ ਜਾਵੇ ਮੇਰਾ ਸ਼ਿਕਾਰ ਬਣ ਕੇ, ਉਹ ਕਦੇ ਨਹੀਂ ਆਉਂਦਾ। ਇਹ ਦੂਜੀ ਵਾਰ ਆਇਆ, ਹੁਣ ਇਹ ਤੀਜੀ ਵਾਰ ਆ ਗਿਆ, ਇਹਨੂੰ ਤਾਂ ਨਹੀਂ ਸੁੱਕਾ ਜਾਣ ਮੈਂ ਦਿੰਦਾ। ਉਹ ਲੂੰਬੜੀ ਨੂੰ ਕਹਿੰਦਾ ਤੂੰ ਨਹੀਂ ਜਾਣਾ ਹੁਣ ਕਿਤੇ, ਤੂੰ ਵੀ ਇੱਥੇ ਹੀ ਖੜ ਜਾ, ਮੈਂ ਇਹਨੂੰ ਰਾਜਾ ਬਣਾਉਣਾ, ਤੂੰ ਇੱਥੇ ਖੜ, ਫਿਰ ਤੂੰ ਦੇਖੀ। ਲੂੰਬੜੀ ਦੇ ਮਨੋਂ ਮਨ ਬੜੇ ਲੱਡੂ ਫੁੱਟਦੇ ਆ ਵੀ ਹਾਂ ਵੀ ਅੱਜ ਤਾਂ ਕੰਮ ਹੋਇਆ ਲੈ, ਇਹਦੀ ਦੋਸਤੀ ਪੱਕੀ ਆ ਮੇਰੇ ਨਾਲ, ਆਪਣਾ ਜੰਗਲ 'ਚ ਰਾਜ ਹੋਣਾ, ਕੋਈ ਟੈਨਸ਼ਨ ਹੀ ਨਹੀਂ ਹੈ। ਭਾਈ ਕਿਆ ਹੁੰਦਾ, ਸ਼ੇਰ ਗਧੇ ਨੂੰ ਆਰਾਮ ਦੇ ਨਾਲ ਬਿਠਾਉਂਦਾ, ਬਿਠਾ ਕੇ ਪਿੱਛੇ ਦੀ ਗੇੜਾ ਲਾ ਕੇ ਸਿੱਧਾ ਉਹਦੀ ਗਰਦਨ ਤੇ ਵਾਰ ਕਰਦਾ ਤੇ ਉਹਨੂੰ ਉਹ ਖਤਮ ਕਰ ਦਿੰਦਾ। ਲੂੰਬੜੀ ਮਨੋਂ ਮਨ ਮੁਸਕਰਾ ਰਹੀ ਹੁੰਦੀ ਆ ਵੀ ਵਾਹ ਵੀ ਵਾਹ, ਅੱਜ ਬਣ ਗਈ ਗੱਲ, ਆਪਾਂ ਹੈਗੇ ਹੁਣ ਜੰਗਲ 'ਚ ਆਪਣਾ ਰਾਜ ਹੋਣਾ, ਆਪਾਂ ਹੈਗੇ ਜੰਗਲ ਦੇ ਰਾਜੇ, ਸ਼ੇਰ ਨਾਲ ਦੋਸਤੀ ਪੱਕੀ ਹੈ। ਇੰਨੇ ਨੂੰ ਭਾਈ ਸ਼ੇਰ ਕੀ ਕਰਦਾ, ਅਟੈਕ ਕਰਦਾ ਤੇ ਲੂੰਬੜੀ ਨੂੰ ਵੀ ਉਹ ਮਾਰ ਦਿੰਦਾ। ਤਾਂ ਇਦਾਂ ਅੰਤ ਹੁੰਦਾ ਹੈ, ਗਧੇ ਦਾ ਵੀ ਅੰਤ ਹੋ ਜਾਂਦਾ ਹੈ ਤੇ ਲੂੰਬੜੀ ਦਾ ਵੀ ਅੰਤ ਹੋ ਜਾਂਦਾ ਹੈ। ਤਾਂ ਅੰਤ ਕਹਾਣੀ ਕੀ ਹੈ? ਕਹਾਣੀ ਇਹੀ ਹੈ ਵੀ ਭਾਈ ਇਸ ਦੁਨੀਆ ਦੇ ਵਿੱਚ ਜਿਹੜੇ ਤੁਹਾਡੇ ਲਈ ਮਿੱਠੇ ਬਣਦੇ ਨੇ, ਤੁਹਾਨੂੰ ਚਿਕਨੀਆਂ ਚੋਪੜੀਆਂ ਲਾਉਂਦੇ ਨੇ, ਉਹਨਾਂ ਤੋਂ ਬਚ ਕੇ ਰਹੋ। ਤੁਹਾਡਾ ਕਿਤੇ ਨਾ ਕਿਤੇ ਉਹ ਨੁਕਸਾਨ 101% ਕਰਨਗੇ ਹੀ ਕਰਨਗੇ। ਕਿਸੇ ਨਾਲ ਵੀ ਦੋਸਤੀ ਕਰਨੀ ਹੈ, ਪਹਿਲਾਂ ਪਰਖ ਤਾਂ ਲਓ ਵੀ ਕੌਣ ਆ ਉਹ, ਦੁਨੀਆ ਕੀ ਕਹਿੰਦੀ ਹੈ ਉਹਦੇ ਬਾਰੇ, ਉਹਦੀ ਬੈਕ ਐਂਡ ਕੀ ਹੈ, ਉਹਦੇ ਕਿਹੜੇ ਦੋਸਤ ਨੇ, ਕਿਹੜੇ ਉਹਦੇ ਰਿਸ਼ਤੇਦਾਰ ਨੇ, ਦੇਖੋ ਤਾਂ ਸਹੀ। ਅਸੀਂ ਦੇਖਣਾ ਜਾਣਾ ਅਮੀਰ ਹੈ ਜੀ, ਬਹੁਤ ਅਮੀਰ ਹੈ ਜੀ, ਬਹੁਤ ਪੈਸਾ ਜੀ, ਨੋ, ਪਹਿਲਾਂ ਦੇਖੋ ਵੀ ਕੀ ਹੈ। ਉਹ ਤੋਂ ਬਾਅਦ ਦੇ ਵਿੱਚ ਜਿਹੜੇ ਇਹ ਚਲਾਕ ਪ੍ਰਾਣੀ ਹੁੰਦੇ ਨੇ, ਇਹ ਸਾਡੇ ਆਲੇ ਦੁਆਲੇ ਸਾਰੇ ਕਿਤੇ ਹੁੰਦੇ ਨੇ, ਹਰ ਇੱਕ ਪਾਸੇ ਨੂੰ ਸਾਡਾ ਨੁਕਸਾਨ ਕਰਨ ਨੂੰ ਫਿਰਦੇ ਹੁੰਦੇ ਨੇ। ਪਰ ਉਹ ਪਰਮਾਤਮਾ ਸਾਨੂੰ, ਜਿਵੇਂ ਗਧੇ ਨੂੰ ਮੌਕਾ ਮਿਲਿਆ ਨਾ, ਪਰਮਾਤਮਾ ਸਾਨੂੰ ਮੌਕਾ ਦਿੰਦਾ ਵਾਰ-ਵਾਰ ਬਚਣ ਦਾ। ਪਹਿਲਾਂ ਇੱਕ ਵਾਰ ਬਚ ਜਾ ਭਾਈ, ਬਚ ਗਿਆ ਕੋਈ ਗੱਲ ਨਹੀਂ, ਦੂਈ ਵਾਰ ਬਚ ਜਾ ਭਾਈ, ਇਨ ਦਾ ਐਂਡ ਜਾ ਕੇ ਜਦ ਅਸੀਂ ਵਾਰ-ਵਾਰ ਉਹਨਾਂ ਦੀਆਂ ਗੱਲਾਂ 'ਚ ਆਈ ਜਾਣਾ ਹੈ, ਆਪਣਾ ਨੁਕਸਾਨ ਤਾਂ ਸਾਡਾ ਹੋਣਾ ਹੀ ਹੋਣਾ। ਸਾਡਾ ਨੁਕਸਾਨ ਤਾਂ ਹੋਣਾ ਹੀ ਹੋਣਾ, ਸਾਡੇ ਪਰਿਵਾਰ ਦਾ ਨੁਕਸਾਨ ਹੋਊ, ਸਾਡੇ ਨਾਲ ਦਿਆਂ ਦਾ ਨੁਕਸਾਨ ਹੋਊ। ਤਾਂ ਇਸ ਕਰਕੇ ਸਾਥੀਓ ਬਹੁਤ ਧਿਆਨ ਦੇ ਨਾਲ ਵਿਚਰਨਾ ਹੈ। ਇਹ ਕਹਾਣੀ ਦੀ ਇਹੀ ਸਿੱਖਿਆ ਹੈ, ਆਪਣੇ ਬਚਾਓ ਵਿੱਚ ਹੀ ਬਚਾਓ ਹੈ। ਜ਼ਿਆਦਾ ਮਿੱਠੇ ਬਣਨ ਵਾਲੇ ਲੋਕਾਂ ਦੀਆਂ ਗੱਲਾਂ 'ਚ ਨਾ ਆਇਓ, ਆਪਣੇ ਪਰਿਵਾਰ ਦੇ ਬਣ ਕੇ ਰਹੋ। ਤੁਹਾਡੇ ਪਰਿਵਾਰ ਤੋਂ ਵੱਧ ਕੇ ਤੁਹਾਡੇ ਲਈ ਕੋਈ ਕੰਮ ਨਹੀਂ ਆ ਸਕਦਾ। ਇਸ ਕਰਕੇ ਇਹਨਾਂ ਲੋਕਾਂ ਤੋਂ ਬਚੋ, ਆਪਣੀ ਅਕਲ ਲਗਾਓ। ਤੁਹਾਡੀ ਜੇ ਅਕਲ ਕੰਮ ਕਰਨ ਲੱਗ ਗਈ ਨਾ, ਤਾਂ ਦੂਜੇ ਦੀਆਂ ਗੱਲਾਂ ਦੇ ਵਿੱਚ ਤੁਹਾਡਾ ਦਿਮਾਗ ਨਹੀਂ ਚੱਲਣਾ। ਹੁਣ ਇਸ ਕਹਾਣੀ ਨੂੰ ਮੈਂ ਨਿਊਮਰੋਲੋਜੀ ਨਾਲ ਥੋੜ੍ਹਾ ਜਿਹਾ ਜੋੜ ਕੇ ਦੱਸਦਾ ਕਿ ਇੱਥੇ ਕੰਮ ਕੀ ਹੁੰਦਾ। ਦੇਖੋ, ਸ਼ੇਰ ਹੈ, ਉਹ ਜੰਗਲ ਦਾ ਰਾਜਾ ਨੰਬਰ 1, ਯਾਨੀ ਕਿ ਸੂਰਿਆ, ਸੂਰਿਆ ਨੂੰ ਡਿਨੋਟ ਕਰਦਾ ਸ਼ੇਰ।
ਰਾਈਟ? ਤੇ ਉਸ ਤੋਂ ਬਾਅਦ ਚੋਂ ਹੁਣ ਨੰਬਰ 2 ਦੀ ਗੱਲ ਆਉਂਦੀ ਹੈ। ਨੰਬਰ 2 ਬੜਾ ਇਮੋਸ਼ਨਲ ਹੁੰਦਾ, ਉਹ ਬੜੀ ਛੇਤੀ ਗੱਲਾਂ 'ਚ ਆ ਜਾਂਦਾ, ਇਮੋਸ਼ਨਸ ਇੰਨੇ ਉਹਤੇ ਹਾਵੀ ਹੁੰਦੇ ਨੇ, ਕਿਸੇ ਦੀ ਵੀ ਗੱਲਾਂ 'ਚ ਆ ਜਾਣਾ, ਚੱਲ ਕੋਈ ਨਾ ਕੋਈ ਗੱਲ ਨਹੀਂ ਯਾਰ, ਦੇਖ ਲੈਂਦੇ ਕੋਈ ਨਾ ਕੋਈ। ਇੰਨੇ ਇਮੋਸ਼ਨ ਹੁੰਦੇ ਨੇ, ਇੰਨੀ ਛੇਤੀ ਵਿਸ਼ਵਾਸ ਕਰ ਲੈਂਦਾ, ਉਹ ਵਿਸ਼ਵਾਸ ਦਾ ਜਿਹੜਾ ਨਤੀਜਾ ਹੈ ਉਹ ਤੁਸੀਂ ਦੇਖਿਆ ਹੀ ਹੈ। ਉਸ ਤੋਂ ਬਾਅਦ ਦੇ ਵਿੱਚ ਖੁਰਾਫਾਤੀ ਦਿਮਾਗ ਜਿਹਨੂੰ ਕਹਿੰਦੇ ਆ ਅਸੀਂ, ਔਰ ਦੁਨੀਆ ਅੱਜ ਕੱਲ੍ਹ ਜਿਹਦਾ ਰਾਜ ਹੈ, ਦੁਨੀਆ ਜਿਹਨੂੰ ਖੁਰਾਫਾਤੀ ਕਹਿੰਦੀ ਹੈ, ਜਿਹਦਾ ਦਿਮਾਗ ਬਹੁਤ ਜ਼ਿਆਦਾ ਚੱਲਦਾ, that is Rahu. ਕਿਉਂ? ਸਰੀਰ ਤਾਂ ਹੈ ਨਹੀਂ, ਕੱਲਾ ਸਿਰ ਸਿਰ ਆ, ਦਿਮਾਗ 4 ਨੰਬਰ ਯਾਨੀ ਕਿ ਲੂੰਬੜੀ। ਬਚ ਕੇ ਰਹੋ, ਜਿੰਨਾ ਤੁਸੀਂ ਬਚੋਗੇ ਉਨਾ ਤੁਹਾਡਾ ਫਾਇਦਾ ਹੋਣਾ ਹੈ ਜ਼ਿੰਦਗੀ ਦੇ ਵਿੱਚ। ਹਰ ਇੱਕ ਤਰ੍ਹਾਂ ਦੇ ਲੋਕ ਦੁਨੀਆ 'ਚ ਨੇ, ਜਿੰਨਾ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋਗੇ ਉਨਾ ਹੀ ਤੁਹਾਡਾ ਫਾਇਦਾ ਹੈ। ਹੋ ਸਕਦਾ ਹੈ ਕਹਾਣੀ ਤੁਹਾਡੇ ਸਮਝ ਆਈ ਹੋਵੇ ਔਰ ਹੋ ਸਕਦਾ ਹੈ ਇਹ ਕਹਾਣੀ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਸੀਂ ਉਹਨਾਂ ਕਰੈਕਟਰਸ ਨੂੰ ਕੱਢਣ ਦੀ ਕੋਸ਼ਿਸ਼ ਕਰੋ ਜਿਹੜੇ ਤੁਹਾਡੀ ਜ਼ਿੰਦਗੀ ਨੂੰ ਇੱਦਾਂ ਵੀਰਾਨ ਕਰ ਰਹੇ ਹੈ, ਤੁਹਾਡਾ ਫਾਇਦਾ ਚੱਕ ਰਹੇ ਆ, ਤੁਹਾਨੂੰ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਉਹਨਾਂ ਤੋਂ ਪਿੱਛਾ ਨਹੀਂ ਛੁਡਾ ਪਾ ਰਹੇ। ਇਸ ਕਹਾਣੀ ਤੋਂ ਬਾਅਦ ਹੋ ਸਕਦਾ ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਚੇਂਜ ਆਵੇ, ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕਹਾਣੀ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। Thank you.